ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਸੇ ਜੀਨ ਕੋ ਦਾਤਾ ਸਿਮਰਤ ਸਭ ਮਲ ਖੋਈ ਗੁਣ ਨਿਰਾਣ ਭਗਤਨ ਕਾ ਵਰਤਨ ਨਿਰਲਾ ਸੇ ਜੀਵਨ ਕੋ ਦਾਤਾ ਸਿਮਰਤਾ ਸਭ ਮਲ ਖੋਈ ਗੁਣ ਨਿਧਾਨ ਭਗਤਨ ਕਾ ਵਰਤਨ ਬੇਰ ਲਾ ਪਾਵੈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ ਜਾ ਕੇ ਸਰਣਾ ਪਾਇਆ ਸੁਖ ਪਾਈਐ ਬਹੜ ਦੁੱਖ ਨਾ ਹੋਈ ਵੜਾ ਭਾਗੇ ਸਾਧ ਸੰਗ ਪ੍ਰਾਪਤ ਤਨ ਭੇਟ ਤ ਦੁਰਮਤ ਖੋਈ ਤੇਨ ਕੀ ਧੂਰ ਨਾਨਕ ਦਾਸ ਵਾਛੈ ਜਿਨ ਹਰਿ ਨਾਮ ਰਿਤ ਪਰੋਈ ਵੜ ਭਾਗੀ ਸਾਧ ਸੰਗ ਪਰਪਤ ਤਨ ਭੇਟ ਤਦੁਰ ਮਤ ਖੋਈ ਤਨ ਕੀ ਧੂਰ ਨਾਨਕ ਦਾਸ ਬਾਛ ਜਿਨ ਹਰਿ ਨਾਮ ਰਿਤੇ ਫਰੋਈ 哇！嘿，古迹啊。